ਮੈਂ ਨਰੇਸ਼ ਹੈ ਜੀ।
ਕਿੱਥੇ ਦੇ ਰਹਿਣ ਵਾਲੇ ਹੋ ਤੁਸੀਂ?
ਪੁਰਾਣੀ ਮਿਰਚ ਮੰਡੀ ਰਾਜਪੁਰਾ ਦੇ ਰਹਿਣ ਵਾਲਾ।
ਅੱਜ ਤੁਸੀਂ ਐਸਡੀਐਮ ਆਫਿਸ ਆਏ ਸੀ, ਕੀ ਕਹਿਣਾ ਚਾਹੁੰਦੇ ਹੋ, ਕੀ ਹੋਇਆ ਤੁਹਾਡਾ?
ਇਹ ਸਾਹਿਬ ਜੀ ਸਾਡੇ ਨਾਲ ਜਗਰਾਤਾ ਕਰਦੇ ਆ ਜੀ।
ਅੱਛਾ।
ਸਾਡੇ ਪਹਿਲਾਂ 20 ਮੇਰੇ ਖਿਆਲ ਹੋ ਚੁੱਕੇ, 21ਵੀਂ ਜਗਰਾਤਾ ਸੀ ਇਹ।
ਠੀਕ ਹੈ।
ਤੇ ਅਸੀਂ ਐਸਡੀਐਮ ਸਾਹਿਬ ਕੋਲ ਪਰਮਿਸ਼ਨ ਲੈਣ ਆਏ ਸੀ। ਉਹ ਹੈ ਨਹੀਂ, ਲੇਕਿਨ ਇੱਕ ਮੈਡਮ ਜੀ ਬੈਠੀ ਸੀ। ਉਹਨਾਂ ਨੇ ਕਿਹਾ ਕਿ ਜਗਰਾਤਾ ਨਹੀਂ ਹੋ ਸਕਦਾ, ਸਾਰੀਆਂ ਚੀਜ਼ਾਂ ਬੰਦ ਹੈ, ਪੈਲਸਾਂ ਪੁਲਸਾਂ ਦੇ ਵੀ ਕੰਮ ਬੰਦ ਹੈ।
ਠੀਕ ਹੈ।
ਤੇ ਫਿਰ ਸਾਨੂੰ ਕੈਂਸਲ ਕਰਨਾ ਪਊਗਾ ਜੀ, ਪ੍ਰਸ਼ਾਸਨ ਦੇ ਨਾਲ ਚੱਲਣਾ ਪਊਗਾ ਜੀ, ਹੋਰ ਕਿਆ।
ਇਹ ਦੇਸ਼ ਹਿੱਤ ਵਾਸਤੇ ਤੁਸੀਂ ਕੀ?
ਹਾਂ, ਦੇਸ਼ ਦੇ ਵਾਸਤੇ ਮਰਨਾ ਜੀ, ਫਿਰ ਦੇਸ਼ ਦੇ ਕੰਮ ਆਉਣੇ ਇਹ ਸਾਰੇ ਨੌਜਵਾਨ ਸਾਡੇ ਮੁੰਡੇ ਜਿਹਨੇ।
ਠੀਕ ਹੈ।
ਜਗਰਾਤੇ ਤੋਂ ਹੁੰਦੇ ਰਹਿਣਗੇ, ਕੋਈ ਗੱਲ ਨਹੀਂ ਜੀ, ਇੱਕ ਮਹੀਨਾ 2 ਮਹੀਨੇ ਠਹਿਰ ਕੇ ਕਰ ਲਾਂਗੇ, ਹੋਰ ਕਿਆ ਹੋਏਗਾ।
ਤੁਹਾਡਾ ਮਤਲਬ ਹੈ ਜਦੋਂ ਹਾਲਾਤ ਠੀਕ ਹੋ ਗਏ ਫੇਰ
ਜਦ ਕਰ ਲਾਂਗੇ ਜੀ। ਹਾਂ, ਹੁਣ ਇਹ ਕੈਂਸਲ ਕਰਨਾ ਪਊਗਾ ਜੀ, ਸਾਨੂੰ ਪ੍ਰਸ਼ਾਸਨ ਦੀ ਤਾਂ ਮੰਨਣੀ ਪਊਗੀ ਨਾ।
ਤੁਸੀਂ ਰਾਜੀ ਹੋ ਨਾ ਇਸ ਗੱਲ ਤੇ?
ਹਾਂ, ਬਿਲਕੁਲ ਰਾਜੀ ਹਾਂ ਜੀ।
ਮਤਲਬ ਦੇਸ਼ ਭਗਤੀ ਤੁਹਾਡੀ 'ਚ ਹੈ।
ਹਾਂ, ਬਿਲਕੁਲ ਬਿਲਕੁਲ, ਦੇਸ਼ ਦੇ ਹੀ ਹਾਂ ਅਸੀਂ ਬਸਿੰਦੇ, ਦੇਸ਼ ਦੇ ਵਿੱਚ ਹੀ ਜਨਮ ਲਿੱਤਾ ਹੈ।
ਠੀਕ ਹੈ ਜੀ।
ਤਾਂ ਅਸੀਂ ਦੇਸ਼ ਵਾਸਤੇ ਠੀਕ ਹੈ ਜੀ ਜੋ ਕਿਹਾ ਉਹਨਾਂ ਨੇ।
ਲੋਕਾਂ ਨੂੰ ਵੀ ਕੀ ਕਹਿਣਾ ਚਾਹੁੰਦੇ ਹੋ, ਜਿਹੜੇ ਲੋਕ ਵੀ ਕਈ?
ਲੋਕਾਂ ਨੂੰ ਵੀ ਕਹਿਣਾ ਚਾਹੁੰਦੇ ਆ ਜੀ, ਲੋਕ ਵੀ ਇਸ ਤਰ੍ਹਾਂ ਹੀ ਚੱਲਣ ਜਿਸ ਤਰ੍ਹਾਂ ਜੀ ਐਸਡੀਐਮ ਸਮਝਾ ਰਹੇ ਹੈ।
ਕਈ ਲੋਕਾਂ ਦੇ ਹੋਰਾਂ ਦੇ ਵੀ ਰਾਤ ਦੇ ਫੰਕਸ਼ਨ ਹੁੰਦੇ ਆ।
ਬਿਲਕੁਲ ਕੈਂਸਲ ਕਰਨੇ ਚਾਹੀਦੇ ਆ ਜੀ, ਦੇਸ਼ ਵਾਸਤੇ ਮਰਨਾ ਚਾਹੀਦਾ ਜੀ, ਦੇਸ਼ ਵਾਸਤੇ ਹੀ ਯਾਨੀ ਕਿ ਆਪਣਾ ਸਰੀਰ ਬਣਿਆ ਹੈ।
ਠੀਕ ਹੈ।
ਬਾਕੀ ਕੰਮ ਤਾਂ ਸਾਰੀ ਜ਼ਿੰਦਗੀ ਹੁੰਦੇ ਰਹਿਣਗੇ ਜੀ। ਕੰਮ ਨਹੀਂ ਬੰਦ ਹੁੰਦੇ।
ਠੀਕ ਹੈ।
ਚਲੋ ਇੱਕ ਮਹੀਨਾ ਛੱਡ ਕੇ ਅਗਲੇ ਮਹੀਨੇ, 2 ਮਹੀਨੇ ਛੱਡ ਕੇ ਕਰ ਲਿਆਂਗੇ ਜੀ, ਕੋਈ ਗੱਲ ਨਹੀਂ।
ਦੇਖੋ, ਮੰਡੀ ਦੇ ਵਿੱਚ ਪੁਖਤਾ ਪ੍ਰਬੰਧ ਕੀਤੇ ਗਏ ਹੈਗੇ ਆ ਸਾਡੇ ਵੱਲੋਂ ਔਰ ਮੰਡੀ ਦੇ ਵਿੱਚ ਸਾਡੇ ਸਟਾਫ ਵੱਲੋਂ ਅਤੇ ਮੇਰੇ ਵੱਲੋਂ ਪੂਰੀ ਨਿਗਰਾਨੀ ਕੀਤੀ ਜਾ ਰਹੀ ਹੈ ਕਿ ਕਿਸੇ ਵੀ ਤਰ੍ਹਾਂ ਦੀ ਕਿਸੇ ਵੀ ਸਾਡੇ ਸਤਿਕਾਰਯੋਗ ਜਿਹੜੇ ਹਲਕਾ ਨਿਵਾਸੀ ਹੈ, ਕਿਸੇ ਤਰ੍ਹਾਂ ਦੀ ਉਹਨਾਂ ਨਾਲ ਲੁੱਟ ਖੋਹ ਨਾ ਹੋਵੇ ਅਤੇ ਜਿਹੜੇ ਵੀ ਸਬਜ਼ੀਆਂ ਭਾਜੀਆਂ ਹੈਗੀਆਂ ਨੇ, ਜੋ ਰੇਟ ਹੈਗੀਆਂ ਨੇ ਉਸੇ ਰੇਟ 'ਤੇ ਮਿਲਣ। ਕਿਸੇ ਵੱਲੋਂ ਵੀ ਦੁਕਾਨਦਾਰ ਵੱਲੋਂ, ਆੜ੍ਹਤੀ ਵੱਲੋਂ ਮਤਲਬ ਨਜਾਇਜ਼ ਤੌਰ 'ਤੇ ਰੇਟ ਵਧਾ ਕੇ ਉਹਨਾਂ ਨਾ ਲੁੱਟਿਆ ਜਾਵੇ ਜੀ। ਹਾਂ, ਬਿਲਕੁਲ, ਅਸੀਂ ਬਿਲਕੁਲ ਧਿਆਨ ਰੱਖਿਆ ਹੋਇਆ ਜੀ। ਕਿਸੇ ਮਤਲਬ ਅਸੀਂ ਆਪਣੇ ਜਿਹੜੇ ਸਾਡਾ ਡਿਪਾਰਟਮੈਂਟ ਹੈ, ਉਹਨਾਂ ਨੂੰ ਕਹਿ ਦਿੱਤਾ ਗਿਆ ਹੈਗਾ ਕਿ ਜਿੰਨੇ ਵੀ ਸਾਡੇ ਲਾਇਸੈਂਸੀ ਹੈ, ਉਹਨਾਂ ਨੂੰ ਕਲੀਅਰ ਕਰ ਦਿੱਤਾ ਜਾਵੇ ਕਿ ਕੋਈ ਵੀ ਬੰਦਾ ਜਿੰਨਾ ਸਟਾਕ ਰੱਖ ਸਕਦਾ ਹੈਗਾ ਐਜ਼ ਪਰ ਕਾਨੂੰਨ, ਉਸ ਤੋਂ ਵੱਧ ਸਟਾਕ ਨਾ ਰੱਖੇ ਔਰ ਕਿਸੇ ਵੀ ਤਰ੍ਹਾਂ ਦੀ ਅਸੀਂ ਜਿਹੜੀ ਕਾਲੇ ਬਾਜ਼ਾਰੀ 'ਚ ਹੁੰਦੀ ਵੀ ਅਸੀਂ ਬਿਲਕੁਲ ਬਰਦਾਸ਼ਤ ਨਹੀਂ ਕਰਾਂਗੇ।
ਮੈਂ ਸਾਰੇ ਰਾਜਪੁਰਾ ਨਿਵਾਸੀਆਂ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਸਤਰਕ ਰਹਿਣਾ ਚਾਹੀਦਾ ਆਪਾਂ ਨੂੰ ਇਸ ਸਥਿਤੀ ਦੇ ਵਿੱਚ। ਪ੍ਰਸ਼ਾਸਨ ਆਪਦੇ ਵੱਲੋਂ ਪੂਰੀ ਤਰ੍ਹਾਂ ਸਤਰਕ ਹੈ। ਜੇ ਕਿਸੇ ਤਰ੍ਹਾਂ ਦਾ ਬਲੈਕ ਆਊਟ ਹੁੰਦਾ ਹੈ ਤਾਂ ਉਹਨਾਂ ਤੋਂ ਸਹਿਯੋਗ ਦੀ ਆਸ ਰੱਖਦੇ ਹਾਂ। ਕਿਸੇ ਵੀ ਤਰ੍ਹਾਂ ਦੀ ਲਾਈਟ ਉਸ ਸਮੇਂ ਜਲਾਈ ਨਾ ਜਾਵੇ। ਇਨਵਰਟਰਸ ਆਪਦੇ ਜੇ ਕੋਈ ਹੈਗੇ ਆ ਤਾਂ ਉਹਦੀਆਂ ਇਨਵਰਟਰਸ ਦੀਆਂ ਲਾਈਟਸ ਬੰਦ ਕਰ ਲਈਆਂ ਜਾਣ, ਮੋਬਾਈਲ ਫੋਨਸ ਬੰਦ ਕਰ ਲਏ ਜਾਣ, ਉਹਨਾਂ ਦੀਆਂ ਲਾਈਟਸ ਬੰਦ ਹੋਣ। ਜੇ ਘਰਾਂ ਦੇ ਵਿੱਚ ਕੈਮਰੇ ਲੱਗੇ ਹੋਏ ਆ ਜਾਂ ਸੋਲਰ ਲਾਈਟਸ ਲੱਗੀਆਂ ਹੋਈਆਂ, ਇਹਤਿਆਤਨ ਤੌਰ 'ਤੇ ਉਹਨਾਂ ਨੂੰ ਵੀ ਬੰਦ ਕਰ ਲਿਆ ਜਾਵੇ। ਜਿਹੜਾ ਪਿਛਲੀ ਮੌਕ ਡਰਿਲ ਸੀ, ਉਹਦੇ ਵਿੱਚ ਪਹਿਲਾਂ ਤਾਂ ਇਹ ਚੈੱਕ ਕੀਤਾ ਗਿਆ ਸੀਗਾ ਵੀ ਕਿੱਥੇ ਕਿੱਥੇ ਫਲੈਸ਼ ਪੁਆਇੰਟਸ ਆਉਂਦੇ ਆ, ਵੀ ਜਿੱਥੇ ਕੌਣ ਕਿਹੜੀ ਸਾਈਡ 'ਤੇ ਕੌਣ ਔਨ ਰੱਖਦਾ ਹੈ, ਕੌਣ ਆਫ ਰੱਖਦਾ ਅਤੇ ਕੀ ਕੀ ਪ੍ਰੋਬਲਮਸ ਆ ਸਕਦੀਆਂ। ਤਾਂ ਉਹ ਮੌਕ ਡਰਿਲ ਦਾ ਐਕਸਪੀਰੀਅੰਸ ਵੀ ਇਸ ਚੀਜ਼ ਲਈ ਹੁੰਦਾ ਤਾਂ ਕਿ ਆਪਾਂ ਨੂੰ ਪਤਾ ਲੱਗ ਸਕੇ ਵੀ ਕਿਤੇ ਕੋਈ ਕਮੀ ਪੇਸ਼ੀ ਹੈ ਤਾਂ ਉਹਨੂੰ ਆਪਾਂ ਠੀਕ ਕਰ ਸਕੀਏ। ਮੈਂ ਸਾਰੇ ਸ਼ਹਿਰ ਨਿਵਾਸੀਆਂ ਨੂੰ ਬੇਨਤੀ ਕਰਾਂਗਾ, ਆਪਾਂ ਇੱਕ ਦੂਜੇ ਦੇ ਨਾਲ ਜੇ ਰਲ ਕੇ ਚੱਲਾਂਗੇ, ਇੱਕ ਦੂਜੇ ਦੇ ਨਾਲ ਉਹਨੂੰ ਸਤਰਕ ਕਰਕੇ ਇੱਕ ਦੂਜੇ ਦੀ ਲਾਈਟਸ ਆਫ ਕਰਾਉਣ ਦੇ ਵਿੱਚ ਇੱਕ ਦੂਜੇ ਦੀ ਮਦਦ ਕਰਾਂਗੇ, ਤਾਂ ਉਹਦੇ ਨਾਲ ਸਿਚੁਏਸ਼ਨ ਬਲੈਕ ਆਊਟ ਵਾਲੀ ਕੰਪਲੀਟਲੀ ਹੈਂਡਲ ਹੋ ਜਾਵੇਗੀ।
हम लोगों ने टीम्स अपने डॉक्टर्स की 24 आवर्स की तैयार कर ली हुई हैं।
और 24 आवर्स की सर्विसेज देने को हम तैयार बैठे हुए हैं। स्पेशलिस्ट हमारे पास हैं, इमरजेंसी हमारी तैयार है, इमरजेंसी में मेडिसिन्स का स्टोर पूरा स्टॉक पूरा कर लिया गया है और किट्स बना ली गई हैं जो कि अगर बाहर भी भेजनी पड़ जाए तो हम भेज सकें।
तो मैडम, बेड में भी कुछ इंक्रीज किया है?
बेड्स हमने ऑलरेडी इंक्रीज़ कर दिए हैं। बेड्स के लिए हम लोगों ने कोविड वार्ड अपना खोल दिया हुआ है, तो उसमें अराउंड हम 30-40 बेड्स और कर सकते हैं।
ਮੈਡਮ, ਕੋਈ ਮੋਬਾਈਲ ਟੀਮਾਂ ਵੀ ਤਿਆਰ ਕੀਤੀਆਂ ਜੀ ਇਸ ਵਾਸਤੇ?
मोबाइल टीमें भी हमने तैयार की, हमने 3 टीम्स तो तैयार करी हैं बेसिकली, और उनकी हम लोगों ने ड्रिल्स भी करे हैं।